ਪਾਣੀ ਵਿੱਚ, ਹੜ੍ਹਾਂ ਦੇ ਵਿੱਚ ਚਲਾ ਰਹੇ ਨੇ, ਕੈਪਰੀਆਂ ਪਾ ਕੇ ਰਹੇ ਨੇ, ਡੀਸੀ ਸਾਹਿਬ ਚਪਲਾਂ ਚ ਰਹੇ ਨੇ, ਏਡੀਸੀ ਸਰ ਰਹੇ ਨੇ। ਪਰ ਸਾਡੀ ਬੇਨਤੀ ਵੀ ਇੱਕ ਸਾਨੂੰ ਬੜੀ ਪ੍ਰੋਬਲਮ ਆ ਗਈ ਹੈ। ਪਾਕਿਸਤਾਨ ਦਾ ਦਰਿਆ ਸਾਡੇ ਆਪਣੇ ਹਿੰਦੁਸਤਾਨ ਵਿੱਚ ਪੈ ਚੁੱਕਾ ਹੈ। ਅੱਜ ਤੁਸੀਂ ਮੌਕਾ ਵੇਖ ਕੇ ਜਾਓ, ਜਿੰਨੇ ਮਰਜ਼ੀ ਕਨੈਕਟ ਕਰੋ, ਸਾਡਾ ਤਾਰਾਂ ਨਾਲ ਬੰਨ ਬੱਝੇਗਾ ਤੇ ਅਸੀਂ ਜੀਵਨ ਹੋ ਸਕੇ, ਨਹੀਂ ਵਰਨਾ ਸਾਡੀ।
ਨਹੀਂ, ਕਰਾਂਗੇ ਜੀ, ਉਹ ਕਰਾਂਗੇ ਅਸੀਂ ਫੈਸਲਾ। ਇਹ ਕਰਨਾ ਪੈਣਾ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਗੁੜੀਆ ਦਾ ਵਿਆਹ ਹੈ, ਕੋਈ ਨਹੀਂ, ਮੈਨੂੰ ਲਿਖ ਕੇ ਦੇ ਦੇ, ਮੈਂ ਕਿਸੇ ਤੋਂ ਤੇਰਾ ਕਰਾ ਦੇਣਾ ਸਾਰਾ। ਤੁਹਾਨੂੰ ਕੋਈ ਬੰਦਾ ਦੇਊਂਗਾ ਮੈਂ ਜਿਹੜਾ ਸਾਰਾ ਵਿਆਹ ਕਰਾ ਦੇਗਾ ਜੀ, ਗੁੜੀਆ ਦਾ ਕਰਾ ਦਾਂਗੇ। ਆਹ ਨੋਟ ਕਰਾ ਦਿਓ ਜਰਾ, ਨੋਟ ਕਰਾ ਦਿਓ। ਫਰੀਦਕੋਟ ਚਲੇ ਜਾਓਗੇ ਤੁਸੀਂ, ਭੇਜ ਦਿਓ ਜੀ।
ਸਰ, ਇਸ ਤਰ੍ਹਾਂ
ਤੁਹਾਨੂੰ ਜਾਣ ਦਾ ਵੀ ਖਰਚਾ ਦੇ ਦਾਂਗੇ, ਠੀਕ ਹੈ? ਐਸਡੀਐਮ ਦੀ ਡਿਊਟੀ ਲਾ ਦਿਓ।
ਆ ਜਾਓ।
ਮੇਰੀ ਬੇਨਤੀ ਸੁਣ ਲਓ, ਹੋ ਸਕਦਾ ਇਸ ਵੇਲੇ ਦਵਾਈ ਇੱਥੇ ਨਾ ਹੋਵੇ।
ਠੀਕ ਹੈ ਸਰ।
ਉਹ ਡੀਐਮਸੀ ਦੇ ਡਾਕਟਰ ਬੈਠੇ, ਉਹਨਾਂ ਤੋਂ ਲਿਖਾ ਲਓ। ਕੱਲ੍ਹ ਨੂੰ ਸਿਵਲ ਹਸਪਤਾਲ ਜਾ ਦਿਓ। ਡਾਕਟਰ ਰੋਹਿਤ, ਹਾਂ, ਤੁਸੀਂ ਨਾ ਇਹਨਾਂ ਦੀ ਦਵਾਈ ਖਰੀਦ ਕੇ ਦੇਣੀ ਆ। ਆਹ ਖੜੇ ਡਾਕਟਰ ਸਾਹਿਬ ਇੱਥੇ। ਹੋ ਗਿਆ ਜੀ, ਆ ਹੋ ਗਿਆ ਜੀ, ਆ ਹੋ ਗਿਆ, ਆ ਹੋ ਗਿਆ। ਤੁਹਾਨੂੰ ਦਵਾਈ ਸਾਰੀ ਮਿਲੇਗੀ। ਨਹੀਂ ਨਹੀਂ, ਹਾਰਟ ਦੀ
ਦਵਾਈ ਲੋੜ ਹੈ, ਬਾਹਰੋਂ ਮੰਗਾਉਣੀ, ਮੰਗਾ ਕੇ ਦੇ ਦਿਓ।
ਖਰੀਦ ਕੇ ਦੇ ਦਿਓ ਉਹਨਾਂ ਨੂੰ, ਹਾਰਟ ਦੀ ਕੋਈ ਮੁੱਲ ਨਹੀਂ ਲੈਣੀ।
ਸਰ, ਇਹਨਾਂ ਦੇ ਹਸਬੈਂਡ ਹੈ ਜੀ, ਸਾਡੇ ਪਿੰਡ ਦੇ, ਮੈਂ ਝੰਗੜ ਭੈਣੀ ਸਰਪੰਚ ਹਾਂ।
ਹਾਂ।
ਇਹਨਾਂ ਦੇ ਜੀ ਐਕਸੀਡੈਂਟ ਹੋਇਆ ਸੀ ਬੜਾ ਵੱਡਾ ਤੇ ਆਹ ਨਾ ਨਾੜ ਟੁੱਟ ਗਈ, ਆਹ ਸਾਰਾ ਡੈੱਡ ਹੈ ਥੱਲੇ ਜੀ।
ਬੋਡੀ ਜਿਹੜੀ ਹੈ ਨਾ।
ਤੇ ਜ਼ਮੀਨ ਵੀ ਇਹਨਾਂ ਸਾਰਿਆਂ ਵਿੱਚ ਇਹਨਾਂ ਬਹੁਤ ਆਦੀ ਸਾਰੀ ਵੇਚ।
ਉਹਨਾਂ ਨੂੰ ਪੈਨਸ਼ਨ ਲੱਗੀ ਹੈ ਉਹਨਾਂ ਨੂੰ?
ਹਾਂਜੀ।
ਉਹ ਲਵਾ ਦਿੰਦੇ ਇੱਕ ਤਾਂ ਇਮੀਡੀਏਟਲੀ ਉਹ ਲਵਾ ਦਿਓ ਜੀ, ਉਹਦਾ ਮੈਡੀਕਲ ਕਰਾ ਕੇ, ਇਹਨਾਂ ਦਾ ਮੈਡੀਕਲ ਕਰਾ ਕੇ ਪੈਨਸ਼ਨ ਲਵਾ ਦਿਓ। ਉਹ ਕੁਆਡਰੀਪਲੀਜੀਆ ਉਹਨੂੰ ਵੀ ਮਤਲਬ ਉਹ ਲਵਾ ਦਿਓ। ਇਹਨਾਂ ਦੀ ਹੋਰ ਜਿਹੜੀ ਮਦਦ ਚਾਹੀਦੀ ਹੈ ਉਹਨਾਂ ਨੂੰ ਕਰਾ ਦਿਓ। ਰੈੱਡ ਕਰਾਸ ਤੋਂ ਮੈਂ ਡੀਸੀ ਨੂੰ ਕਹਿ ਦਾਂਗਾ, ਹੋ ਜਾਏਗੀ ਮੈਡਮ ਤੁਹਾਡੇ ਕਮਰੇ ਦਾ। ਇਹ ਠੀਕ ਕਰਵਾ ਕੇ ਦੇਵਾਂਗੇ ਤੁਹਾਨੂੰ ਜੀ, ਹੁਣ ਪੱਕਾ ਪਾ ਕੇ ਦੇਵਾਂਗੇ ਤੁਹਾਨੂੰ ਹੁਣ ਪੱਕਾ। ਜੇ ਉੱਚਾ ਚੱਕਣਾ ਉੱਚਾ ਵੀ ਚੱਕ ਲਿਓ ਤੇ ਉਹਨੂੰ ਪੱਕਾ ਕਰ ਲਿਓ ਉਹਨੂੰ ਤਾਂ ਕਿ ਕੋਈ ਗੱਲ ਨਹੀਂ, ਇਹਨਾਂ ਦੀ 100% ਮਦਦ ਹੋਊਗੀ ਇਹੋ ਜਿਹੇ 100%, ਖਾਸ ਕਰਕੇ ਜਿਹਦੇ ਕੋਲੇ ਵਿਚਾਰੇ ਕੋਲ ਜ਼ਮੀਨ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਉਹਦੀ ਜ਼ਿਆਦਾ ਮਦਦ।
ਦਿਹਾੜੀ ਵਾਲੇ ਆਏ ਜੀ, ਜਿਵੇਂ ਕੁਛ।
ਹਵਾ ਲੰਘਣ ਦੇ, ਹਵਾ ਇਹਦੇ।
ਬੰਦਾ ਨਹੀਂ ਘਰ ਵਾਲਾ, ਛੋਟੇ ਛੋਟੇ ਬੱਚੇ ਨੇ, ਸਮਾਨ ਮੇਰਾ ਕਿਸੇ ਦੇ ਘਰ ਪਿਆ ਹੈ।
ਇਹਨਾਂ ਦਾ ਜਿਹੜਾ ਆਪਾਂ ਗੱਲ ਕੀਤੀ ਸੀ ਨਾ, ਇਹਨਾਂ ਦਾ ਪਹਿਲਾਂ ਕਰਾਉਣਾ ਜੀ ਆਪਾਂ।
ਤਹਿਸੀਲਦਾਰ ਸਾਹਿਬ, ਇਹਨਾਂ ਦਾ ਕਮਰਾ ਡਿੱਗਿਆ ਪਿਆ, ਮੈਂ ਦੇਖ ਕੇ ਆਇਆ ਸਾਰਾ।
ਹਾਂਜੀ, ਹਾਂਜੀ।
ਤੇ ਇਹਨਾਂ ਦਾ ਨੋਟ ਕਰੋ, ਕਰਵਾ ਕੇ ਦਿਓ ਜਲਦੀ।
ਜਿਸ ਤਰ੍ਹਾਂ ਇੱਕ ਐਨਜੀਓ ਸੀ ਨਾ ਉੱਥੇ, ਜਿਹੜੇ ਕਹਿ ਰਹੇ ਸੀ ਵੀ ਅਸੀਂ ਸ਼ੁਰੂ ਕਰਦੇ ਹਾਂ, ਇਮੀਡੀਏਟਲੀ ਸ਼ੁਰੂ ਕਰਾ ਦਿਓ।
ਮੈਂ ਤਹਿਸੀਲਦਾਰ ਨੂੰ ਦੱਸਿਆ।
ਉਹਨਾਂ ਨੇ ਪਰਲੇ ਪਾਸੇ ਬੰਨ੍ਹ ਲਾਤਾ, ਉਹਨਾਂ ਦਾ ਜਿਹੜਾ ਪਾਣੀ ਆ ਉਹ ਮਤਲਬ ਤਾਂ ਘਟੇਗਾ ਜੇ ਆਪਾਂ ਨੂੰ ਵੀ ਇੱਧਰੋਂ ਕੁਛ ਕਰਨਾ ਪਏਗਾ ਉਹਦਾ। ਤੇ ਇਹ ਜਿਹੜਾ ਤੁਹਾਡਾ ਇੱਥੇ ਫ਼ਾਜ਼ਿਲਕਾ ਦੇ ਵਿੱਚ ਕਿਹੜਾ ਬੰਦਾ ਜੀ, ਉਹ ਐਮਐਲਏ ਨੂੰ ਕੰਟੈਕਟ ਕਰੇ ਤੇ ਮੌਕਾ ਜਾ ਕੇ ਦੇਖੇ। ਅਸੀਂ ਆਪਣੇ ਬੰਦੇ ਬਚਾਉਣੇ ਆ ਜੀ। ਤੇ ਇਹ ਦੱਸੋ ਵੀ ਝੰਗੜ ਭੈਣੀ ਹੈ, ਐਮਐਲਏ ਨਰਿੰਦਰ ਸਾਹਿਬ ਨਾਲ ਜੀ ਆਪਣੇ ਫ਼ਾਜ਼ਿਲਕਾ ਦੇ, ਉਹ ਮੇਰੇ ਨਾਲ ਹੀ ਖੜ੍ਹੇ ਆ ਉਹ, ਇੱਥੇ ਸਾਰੀ ਸੰਗਤ ਇਕੱਠੀ ਹੋਈ। ਹਾਂ ਵੀ ਐਮਐਲਏ ਨੂੰ ਕੰਟੈਕਟ ਕਰਨ ਤੇ ਉਹ ਐਕਸੀਅਨ ਆ ਕੇ ਦੇਖੇਗਾ ਜੀ।
ਠੀਕ ਹੈ ਸਰ।
ਓਕੇ, ਓਕੇ। ਹੁਣੇ ਜੀ ਉਹ ਦੇਖੋ, ਸੈਕਟਰੀ ਸਾਹਿਬ ਨੂੰ ਕਹਿ ਤਾ।
ਠੀਕ ਹੈ।
ਹਾਂ, ਕ੍ਰਿਸ਼ਨ ਕੁਮਾਰ ਹੈ ਜੀ।
ਰੋਬਿਨ ਜੀ ਨੇ।
ਕੋਈ ਹੈ ਨਹੀਂ ਕਰਕੇ ਬੱਚੇ ਛੋਟੇ ਆ।
ਠੀਕ ਹੈ।
ਤੇ ਉਹਨੂੰ ਮਾਤਾ ਨੂੰ
ਅਸੀਂ ਮਤਲਬ ਉਹ 14 ਪਿੰਡਾਂ ਨੂੰ ਨਾ ਆ ਫਾਊਂਡੇਸ਼ਨ ਵੱਲੋਂ ਅਡਾਪਟ ਕੀਤਾ ਹੈ ਸਾਰੇ ਪਿੰਡਾਂ
ਉਹਦੇ 'ਚ ਕੀ ਐਕਟੀਵਿਟੀ ਕਰ ਰਹੇ ਹੋ ਤੁਸੀਂ?
ਉਹਦੇ 'ਚ ਆਪਾਂ ਘਰ ਰੀਬਿਲਡ ਕਰਾ ਦਾਂਗੇ, ਜਿਹੜੇ ਛੱਤ ਟੁੱਟੀ ਹੋਈ ਹੈ ਜੇ, ਹੈ ਨਾ।
ਬਸ ਫਿਰ ਦੋ ਤਿੰਨ ਸੀਗੇ ਨਾ, ਤੁਸੀਂ ਇਮੀਡੀਏਟਲੀ ਮੈਡਮ, ਇਹਨਾਂ ਦੇ ਜੋਤੀ ਫਾਊਂਡੇਸ਼ਨ ਵੱਲੋਂ ਨਾ ਜੀ, ਜਿਹੜੇ ਮਾਤਾ ਸੀ, ਇੱਕ ਬਾਅਦ ਚ ਲੇਡੀ ਆਈ ਸੀ, ਇਹ ਇਮੀਡੀਏਟਲੀ ਉਹਨਾਂ ਦੀ ਛੱਤ ਰਿਪਲੇਸ ਕਰਾ ਦੇਣਗੇ ਇਮੀਡੀਏਟਲੀ।
ਇੱਕ ਤੁਸੀਂ ਐਂ ਕਰਿਓ,
ਇੱਕ ਆਪਾਂ ਸਕੂਲਸ ਨੂੰ ਦੁਬਾਰਾ ਰਿਵਾਈਵ ਕਰਾ ਕੇ ਜੀ, ਇੱਕ ਅਵੇਅਰਨੈਸ ਕੈਂਪੇਨ ਜਵਾਕਾਂ ਵਾਸਤੇ, ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ ਹੁੰਦਾ ਜੀ।
ਹਾਂ, ਉਹ ਠੀਕ ਹੈ, ਬਹੁਤ ਅੱਛਾ, ਬਹੁਤ ਅੱਛਾ। ਇੱਕ ਤੁਸੀਂ ਇਹਦੇ ਨਾਲ ਮੈਂਟਲ ਹੈਲਥ ਦਾ ਵੀ ਲੋਕਾਂ ਨਾਲ ਜਿਵੇਂ ਰਾਬਤਾ, ਉਹਨਾਂ ਦੀ ਗੱਲ ਹੀ ਸੁਣ ਲਓ।
ਹਾਂਜੀ ਹਾਂਜੀ, ਉਹ ਟਰਾਮਾ ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ ਤੇ ਨਾ ਇੱਕ awareness post stress ਸੀ।
ਹਾਂ, ਜਿਹੜਾ ਪੋਸਟ traumatic stress syndrome ਆ, ਹਾਂ, ਉਹਦੇ ਵਾਸਤੇ ਤੁਸੀਂ ਬਹੁਤ ਅੱਛਾ ਇਹ ਕਰ ਲਓ ਮੈਡਮ ਤਹਿਸੀਲਦਾਰ ਨਾਲ।
ਹਾਂਜੀ, ਆਪਣੀ ਫਾਊਂਡੇਸ਼ਨ ਸਾਰੀ ਟੀਮ ਇਹਨਾਂ ਨੂੰ ਲਾ ਕੇ ਤੇ ਇਹ ਪਿੰਡਾਂ 'ਚ ਆਪਾਂ ਕਰ ਦਾਂਗੇ।
ਇੱਕ ਨਾ ਹੋਰ ਰੇਤੇ ਵਾਲੀ ਦਾ
ਬਹੁਤ ਅੱਛਾ ਜੀ।
Thank you ਜੀ।
ਸੱਪ ਨਾਲ ਡੰਗਣ ਕਰਕੇ ਮੌਤ ਹੋ ਗਈ ਸੀ, ਉਹਨਾਂ ਦੇ ਮਦਦ
ਹਾਂਜੀ, ਉਹਨਾਂ ਦੇ ਦੋ ਬੱਚੇ ਹੀ ਆ ਉਹਨਾਂ ਦੇ, ਹਨਾ?
ਉਹਨਾਂ ਦੀ ਇਮੀਡੀਏਟਲੀ,
ਉਹਨਾਂ ਦਾ ਨਾ ਘਰ ਥੋੜਾ ਜਿਹਾ ਆਪਾਂ ਜਲਦਾ ਕਰ ਦਈਏ ਤੇ ਬਾਕੀ
ਉਹਨਾਂ ਦਾ ਇਮੀਡੀਏਟ ਹੈਲਪ ਕਰ ਦਿਓ, ਬਾਕੀ ਸਾਰਾ ਕੁਛ ਉਹਨਾਂ ਦਾ
ਉਹ ਮੈਂ ਉਹਨਾਂ ਦੇ ਅੱਜ ਹੀ ਸਰ ਤੁਹਾਡੇ ਨਿਗਾਹ
40 ਕੁ
4 ਲੱਖ ਵੀ ਆਏਗਾ, ਬਾਕੀ ਮਦਦ ਵੀ ਆਏਗੀ, ਬੱਚਿਆਂ ਨੂੰ
ਚ ਉਹ ਬੰਦਾ। ਹਾਂਜੀ,
4 ਲੱਖ ਮਿਲ ਗਿਆ।
7,500 ਮਿਲੇਗਾ। ਹਾਂ, 7,500 ਮਿਲ, ਇਮੀਡੀਏਟਲੀ ਉਹਨਾਂ ਦਾ ਕਰ ਦਿਓ।
ਅੱਛਾ ਜੀ, ਠੀਕ ਹੈ ਜੀ, ਮੈਂ ਉਹਨਾਂ ਦੇ ਕਰ ਦਿੰਦਾ ਜੀ। ਠੀਕ ਹੈ।
ਪਾਣੀ ਵਿੱਚ ਹੜ੍ਹਾਂ ਦੇ ਵਿੱਚ ਦੌਰਾਨ ਰਹੇ ਨੇ, ਕੈਪਰੀਆਂ ਪਾ ਕੇ ਰਹੇ ਨੇ, ਡੀਸੀ ਸਾਹਿਬ ਚਪਲਾਂ 'ਚ ਰਹੇ ਨੇ, ਏਡੀਸੀ ਸਰ ਰਹੇ ਨੇ। ਪਰ ਸਾਡੀ ਬੇਨਤੀ ਵੀ ਸਾਨੂੰ ਬੜੀ ਪ੍ਰੋਬਲਮ ਆ ਗਈ ਹੈ। ਪਾਕਿਸਤਾਨ ਦਾ ਦਰਿਆ ਸਾਡੇ ਆਪਣੇ ਹਿੰਦੁਸਤਾਨ ਵਿੱਚ ਪੈ ਚੁੱਕਾ। ਅੱਜ ਤੁਸੀਂ ਮੌਕਾ ਵੇਖ ਕੇ ਜਾਓ, ਜਿੰਨੇ ਮਰਜ਼ੀ ਕਨੈਕਟ ਕਰੋ, ਸਾਡਾ ਤਾਰਾਂ ਨਾਲ ਬੰਨ ਵੱਜੇਗਾ ਤੇ ਅਸੀਂ ਜੀਵਨ ਹੋ ਸਕਦਾ ਨਹੀਂ, ਵਰਨਾ ਸਾਡੀ ਸਾਡੀ ਕੋਈ ਬਜਾਈ ਨਹੀਂ।
ਨਹੀਂ ਕਰਾਂਗੇ ਜੀ, ਉਹ ਕਰਾਂਗੇ ਅਸੀਂ, ਫੈਸਲਾ ਕੀਤਾ, ਇਹ ਕਰਨਾ ਪੈਣਾ ਜੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਆ ਵੀ ਉਹ ਉਹਦੇ ਕਾਰਨ ਹੀ ਆਪਣਾ ਨੁਕਸਾਨ ਹੋਇਆ, ਵਧਿਆ ਪਾਣੀ ਦੁਬਾਰਾ।
ਗੁੜੀਆ ਦਾ ਵਿਆਹ ਹੈ, ਕੋਈ ਨਹੀਂ, ਮੈਨੂੰ ਲਿਖ ਕੇ ਦੇ ਦੇ, ਮੈਂ ਕਿਸੇ ਤੋਂ ਤੇਰਾ ਕਰਾ ਦੇਣਾ ਸਾਰਾ।
ਕਦੋਂ ਦਾ?
ਤੁਹਾਨੂੰ ਕੋਈ ਬੰਦਾ ਦੇਊਂਗਾ ਮੈਂ ਜਿਹੜਾ ਸਾਰਾ ਵਿਆਹ ਕਰਾ ਦੇਗਾ ਜੀ, ਕੁੜੀ ਦਾ ਕਰਾ ਦਾਂਗੇ। ਆਹ ਨੋਟ ਕਰਾ ਦਿਓ ਜਰਾ, ਨੋਟ ਕਰਾ ਦਿਓ।
9 ਤਰੀਕ ਦਾ।
ਫਰੀਦਕੋਟ ਚਲੇ ਜਾਓਗੇ ਤੁਸੀਂ, ਭੇਜ ਦਿਓ ਜੀ, ਤੁਹਾਨੂੰ ਜਾਣ ਦਾ ਵੀ ਖਰਚਾ ਦੇ ਦਾਂਗੇ, ਠੀਕ ਹੈ ਜੀ।
ਸਰ ਇਸ ਤਰ੍ਹਾਂ ਵੀ ਨਹੀਂ।
ਐਸਡੀਐਮ ਦੀ ਡਿਊਟੀ ਲਾ ਦਿਓ।
ਆ ਜਾਓ।
ਮੇਰੀ ਬੇਨਤੀ ਸੁਣ ਲਓ, ਹੋ ਸਕਦਾ ਇਸ ਵੇਲੇ ਦਵਾਈ ਇੱਥੇ ਨਾ ਹੋਵੇ, ਉਹ ਡੀਐਮਸੀ ਦੇ ਡਾਕਟਰ ਬੈਠੇ, ਉਹਨਾਂ ਤੋਂ ਲਿਖਾ ਲਓ।
ਠੀਕ ਹੈ ਸਰ।
ਕੱਲ੍ਹ ਨੂੰ ਸਿਵਲ ਹਸਪਤਾਲ ਜਾ ਦਿਓ। ਡਾਕਟਰ ਰੋਹਿਤ, ਹਾਂ, ਤੁਸੀਂ ਨਾ ਇਹਨਾਂ ਦੀ ਦਵਾਈ ਖਰੀਦ ਕੇ ਦੇਣੀ ਆ। ਆ ਖੜੇ ਡਾਕਟਰ ਸਾਹਿਬ ਇੱਥੇ। ਹੋ ਗਿਆ ਜੀ, ਆ ਹੋ ਗਿਆ ਜੀ, ਆ ਹੋ ਗਿਆ, ਆ ਹੋ ਗਿਆ।
ਰੋਹਿਤ ਜੀ,
ਤੁਹਾਨੂੰ ਦਵਾਈ ਸਾਰੀ ਮਿਲੇਗੀ ਜੀ। ਨਹੀਂ ਨਹੀਂ, ਹਾਰਟ ਦੀ ਵੀ
ਜਿਨ੍ਹਾਂ ਨੂੰ ਦਵਾਈ ਲੋੜ ਹੈ ਬਾਹਰੋਂ ਮੰਗਾਉਣੀ, ਮੰਗਾ ਕੇ ਦੇ ਦਿਓ।
ਖਰੀਦ ਕੇ ਦੇ ਦਿਓ ਉਹਨਾਂ ਨੂੰ, ਹਾਰਟ ਦੀ ਕੋਈ ਮੁੱਲ ਨਹੀਂ ਲੈਣੀ ਕਿਸੇ।
ਸਰ, ਇਹਨਾਂ ਦੇ ਹਸਬੈਂਡ ਹੈ ਜੀ ਸਾਡੇ ਪਿੰਡ ਦੇ, ਮੈਂ ਝੰਗੜ ਮੈਨੂੰ ਸਰਪੰਚ ਹਾਂ।
ਹਾਂ,
ਇਹਨਾਂ ਦੇ ਜੀ ਐਕਸੀਡੈਂਟ ਹੋਇਆ ਸੀ ਬੜਾ ਵੱਡਾ ਤੇ ਆਹ ਨਾ ਨਾਟ ਟੁੱਟ ਗਈ, ਆਹ ਸਾਰਾ ਡੈੱਡ ਹੈ ਥੱਲੇ ਜੀ।
ਬੋਡੀ ਜਿਹੜੀ ਹੈ ਨਾ।
ਤੇ ਜ਼ਮੀਨ ਵੀ ਇਹਨਾਂ ਸਾਰਿਆਂ ਵਿੱਚ ਇਹਨਾਂ ਬਹੁਤ ਆਦੀ ਸਾਰੀ ਵੇਚਤੀ।
ਉਹਨਾਂ ਨੂੰ ਪੈਨਸ਼ਨ ਲੱਗੀ ਆ ਉਹਨਾਂ ਨੂੰ, ਉਹ ਲਵਾ ਦਿੰਦੇ।
ਹਾਂਜੀ।
ਇੱਕ ਤਾਂ ਇਮੀਡੀਏਟਲੀ ਉਹ ਲਵਾ ਦਿਓ ਜੀ, ਉਹਦਾ ਮੈਡੀਕਲ ਕਰਾ ਕੇ, ਇਹਨਾਂ ਦਾ ਮੈਡੀਕਲ ਕਰਾ ਕੇ ਪੈਨਸ਼ਨ ਲਵਾ ਦਿਓ।
ਤੇ ਹੁਣ ਜੀ ਇਹਨਾਂ ਦੇ
ਉਹ ਕੁਆਡਰੀਪਲੀਜੀਆ ਉਹਨੂੰ ਜੀ ਮਤਲਬ ਉਹ ਲਵਾ ਦਿਓ। ਇਹਨਾਂ ਦੀ ਹੋਰ ਜਿਹੜੀ ਮਦਦ ਚਾਹੀਦੀ ਇਹਨਾਂ ਨੂੰ ਕਰਾ ਦਿਓ। ਰੈੱਡ ਕਰਾਸ ਤੋਂ ਮੈਂ ਡੀਸੀ ਨੂੰ ਕਹਿ ਦਾਂਗਾ, ਹੋ ਜਾਏਗੀ ਮੈਡਮ ਤੁਹਾਡੀ।
ਡਿੱਗਿਆ
ਕਮਰੇ ਦਾ ਇਹ ਠੀਕ ਕਰਵਾ ਕੇ ਦੇਵਾਂਗੇ ਤੁਹਾਨੂੰ, ਹੁਣ ਪੱਕਾ ਪਾ ਕੇ ਦੇਵਾਂਗੇ ਤੁਹਾਨੂੰ। ਹੁਣ ਪੱਕਾ ਜੇ ਉੱਚਾ ਚੱਕਣਾ ਉੱਚਾ ਵੀ ਚੱਕ ਲਈਓ ਤੇ ਉਹਨੂੰ ਪੱਕਾ ਕਰ ਲਈਓ ਉਹਨੂੰ, ਤਾਂ ਕਿ ਮੁੜ ਕੇ
ਇਹਨਾਂ ਜ਼ਮੀਨ ਦਿਹਾੜੀ ਵਾਲੇ ਆਏ ਜੀ, ਜਿਵੇਂ ਕੁਛ ਵੀ
ਤਹਿਸੀਲਦਾਰ ਸਾਹਿਬ ਨਾਲ ਮਿਲਾ।
ਕੋਈ ਗੱਲ ਨਹੀਂ। ਇਹਨਾਂ ਦੀ 100% ਮਦਦ ਹੋਊਗੀ ਇਹੋ ਜਿਹੇ 100%, ਖਾਸ ਕਰਕੇ ਜਿਹੜਾ ਜਿਹਦੇ ਕੋਲ ਵਿਚਾਰੇ ਕੋਲ ਜ਼ਮੀਨ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਉਹਦੀ ਜ਼ਿਆਦਾ ਮਦਦ।
ਤਹਿਸੀਲਦਾਰ ਨਾਲ ਮਿਲਾਓ, ਨੋਟ ਕਰ ਲੈਂਦੇ। ਤਹਿਸੀਲਦਾਰ ਸਾਹਿਬ ਕੋਲ ਹਾਂਜੀ। ਤਹਿਸੀਲਦਾਰ, ਥੋੜੀ ਹਵਾ ਲੰਘਣ ਦੇ, ਹਵਾ ਇਹਦੇ।
ਨਹੀਂ ਨਾ, ਸਾਡੇ ਬਸ ਇਹ ਸਾਡਾ ਕਮਰਾ ਡਿੱਗਿਆ ਤੋਂ ਬੰਦਾ ਨਹੀਂ ਘਰ ਵਾਲਾ, ਛੋਟੇ ਛੋਟੇ ਬੱਚੇ ਨੇ, ਸਮਾਨ ਮੇਰਾ ਕਿਸੇ ਦੇ ਘਰ ਪਿਆ ਹੈ।
ਇਹਨਾਂ ਦਾ ਜਿਹੜਾ ਆਪਾਂ ਗੱਲ ਕੀਤੀ ਸੀ ਨਾ, ਇਹਨਾਂ ਦਾ ਪਹਿਲਾਂ ਕਰਾਉਣਾ ਜੀ ਆਪਾਂ।
ਤਹਿਸੀਲਦਾਰ ਸਾਹਿਬ, ਇਹਨਾਂ ਦਾ ਕਮਰਾ ਡਿੱਗਿਆ ਪਿਆ, ਮੈਂ ਦੇਖ ਕੇ ਆਇਆ ਸਾਰਾ, ਤੇ ਇਹਨਾਂ ਦਾ ਨੋਟ ਕਰੋ, ਕਰਵਾ ਕੇ ਦਿਓ ਜਲਦੀ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਇੱਕ ਐਨਜੀਓ ਸੀ ਨਾ ਉੱਥੇ, ਜਿਹੜੇ ਕਹਿ ਰਹੇ ਸੀ ਵੀ ਅਸੀਂ ਸ਼ੁਰੂ ਕਰਦੇ, ਇਮੀਡੀਏਟਲੀ ਸ਼ੁਰੂ ਕਰਾ ਦਿਓ।
ਦੱਸੋ ਜੀ।
ਉਹਨਾਂ ਨੇ ਪਰਲੇ ਪਾਸੇ ਬੰਨ ਲਾਤਾ, ਉਹਨਾਂ ਦਾ ਜਿਹੜਾ ਪਾਣੀ ਆ ਉਹ ਮਤਲਬ ਤਾਂ ਘਟੇਗਾ ਜੇ ਆਪਾਂ ਨੂੰ ਵੀ ਇੱਧਰੋਂ ਕੁਛ ਕਰਨਾ ਪਏਗਾ ਉਹਦਾ।
ਨਾਇਬ ਤਹਿਸੀਲਦਾਰ ਨੂੰ ਦੱਸੋ।
ਤੇ ਇਹ ਜਿਹੜਾ ਤੁਹਾਡਾ ਇੱਥੇ ਫ਼ਾਜ਼ਿਲਕਾ ਦੇ ਵਿੱਚ ਕਿਹੜਾ ਬੰਦਾ ਜੀ, ਉਹ ਐਮਐਲਏ ਨੂੰ ਕੰਟੈਕਟ ਕਰੇ ਤੇ ਮੌਕਾ ਜਾ ਕੇ ਦੇਖੇ। ਅਸੀਂ ਆਪਣੇ ਬੰਦੇ ਬਚਾਉਣੇ ਆ ਜੀ। ਤੇ ਇਹ ਦੱਸੋ ਵੀ ਝੰਗੜ ਭੈਣੀ MLA Narendra ਸਾਹਿਬ ਨਾਲ ਜੀ ਆਪਣੇ ਫ਼ਾਜ਼ਿਲਕਾ ਦੇ, ਉਹ ਮੇਰੇ ਨਾਲ ਹੀ ਖੜ੍ਹੇ ਆ, ਉਹ ਇੱਥੇ ਸਾਰੀ ਸੰਗਤ ਇਕੱਠੀ ਹੋਈ। ਹਾਂ, ਵੀ MLA ਨੂੰ ਕੰਟੈਕਟ ਕਰਨ ਤੇ ਉਹ ਐਕਸੀਅਨ ਆ ਕੇ ਦੇਖੇਗਾ ਜੀ।
ਠੀਕ ਹੈ ਸਰ।
ਓਕੇ ਓਕੇ, ਹੁਣੇ ਜੀ ਉਹ ਦੇਖੋ ਸੈਕਟਰੀ ਸਾਹਿਬ ਨੂੰ ਕਹਿਤਾ।
ਠੀਕ ਹੈ ਸਰ।
ਹਾਂ, ਕ੍ਰਿਸ਼ਨ ਕੁਮਾਰ ਹੈ ਜੀ। ਰੋਬਿਨ ਜੀ ਕੋਈ ਹੈ ਨਹੀਂ ਕਰਕੇ ਬੱਚੇ ਛੋਟੇ ਤੇ ਉਹਨੂੰ ਮਾਤਾ ਨੂੰ
ਠੀਕ ਹੈ। ਅਸੀਂ ਮਤਲਬ ਉਹ 14 ਪਿੰਡਾਂ ਨੂੰ ਨਾ ਆ ਫਾਊਂਡੇਸ਼ਨ ਵੱਲੋਂ ਅਡਾਪਟ ਕੀਤਾ ਹੈ ਸਾਰੇ ਪਿੰਡਾਂ
ਉਹਦੇ 'ਚ ਕੀ ਐਕਟੀਵਿਟੀ ਕਰ ਰਹੇ ਹੋ ਤੁਸੀਂ?
ਉਹਦੇ 'ਚ ਆਪਾਂ ਘਰ ਰੀਬਿਲਡ ਕਰਾ ਦਾਂਗੇ ਜਿਹੜੇ ਛੱਤ ਟੁੱਟੀ ਵੀ ਹੈ ਜੇ, ਹਨਾ।
ਬਸ ਫਿਰ ਦੋ ਤਿੰਨ ਸੀਗੇ ਨਾ ਤੁਸੀਂ ਇਮੀਡੀਏਟਲੀ। ਮੈਡਮ, ਇਹਨਾਂ ਦੇ ਜੋਤੀ ਫਾਊਂਡੇਸ਼ਨ ਵੱਲੋਂ ਨਾ ਜੀ ਜਿਹੜੇ ਮਾਤਾ ਸੀ, ਇੱਕ ਬਾਅਦ ਚ ਲੇਡੀ ਆਈ ਸੀ, ਇਹ ਇਮੀਡੀਏਟਲੀ ਉਹਨਾਂ ਦੀ ਛੱਤ ਰਿਪਲੇਸ ਕਰਾ ਦੇਣਗੇ ਇਮੀਡੀਏਟਲੀ।
ਇੱਕ ਤੁਸੀਂ ਐਂ
ਇੱਕ ਆਪਾਂ ਸਕੂਲਸ ਨੂੰ ਦੁਬਾਰਾ ਰਿਵਾਈਵ ਕਰਾ ਕੇ ਜੀ, ਇੱਕ ਅਵੇਅਰਨੈਸ ਕੈਂਪੇਨ ਜਵਾਕਾਂ ਵਾਸਤੇ ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ
ਹਾਂ, ਉਹ ਠੀਕ ਬਹੁਤ ਅੱਛਾ, ਬਹੁਤ ਅੱਛਾ। ਇੱਕ ਤੁਸੀਂ ਇਹਦੇ ਨਾਲ ਮੈਂਟਲ ਹੈਲਥ ਦਾ ਕੋਈ ਲੋਕਾਂ ਨਾਲ ਜਿਵੇਂ ਰਾਬਤਾ, ਉਹਨਾਂ ਦੀ ਗੱਲ ਹੀ ਸੁਣ ਲਓ।
ਹਾਂਜੀ, ਉਹ ਟਰਾਮਾ ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ ਤੇ Post traumatic stress ਸੀ, ਹਾਂਜੀ।
Post traumatic stress syndrome। ਹਾਂ, ਉਹਦੇ ਵਾਸਤੇ
ਆਪਣੀ ਫਾਊਂਡੇਸ਼ਨ ਸਾਰੀ ਟੀਮ ਇਹਨਾਂ ਨੂੰ ਲਾ ਕੇ ਤੇ ਪਿੰਡਾਂ 'ਚ ਆਪਾਂ ਕਰ
ਇਹ ਕਰ ਲਓ ਮੈਡਮ, ਤਹਿਸੀਲਦਾਰ।
ਰੇਤੇ ਵਾਲੀ ਦਾ ਸੱਪ ਨਾਲ ਡੰਗਣ ਕਰਕੇ ਮੌਤ ਹੋ ਗਈ ਸੀ।
ਬਹੁਤ ਅੱਛਾ ਜੀ।
ਹਾਂਜੀ, ਉਹਨਾਂ ਦੇ ਦੋ ਬੱਚੇ ਹੀ ਆ ਉਹਨਾਂ ਦੇ, ਹਨਾ।
ਉਹਨਾਂ ਦੀ
ਉਹਨਾਂ ਦਾ ਘਰ ਥੋੜਾ ਜਿਹਾ ਆਪਾਂ ਚੱਲਦਾ ਕਰ ਦਈਏ।
ਉਹਨਾਂ ਦਾ ਇਮੀਡੀਏਟ ਹੈਲਪ ਕਰ ਦਿਓ, ਬਾਕੀ ਸਾਰਾ ਉਹਨਾਂ ਦਾ 4 ਲੱਖ ਵੀ ਆਏਗਾ, ਬਾਕੀ ਮਦਦ ਵੀ ਆਏਗੀ, ਬੱਚਿਆਂ ਨੂੰ 7500 ਮਿਲੇਗਾ।
ਉਹਨਾਂ ਦੇ ਅੱਜ ਹੀ ਸਰ ਅੱਛਾ ਜੀ,
ਹਾਂ, 7500 ਇਮੀਡੀਏਟਲੀ ਉਹਨਾਂ ਦਾ ਕਰ ਦਿਓ।
ਮੈਂ ਉਹਨਾਂ ਦੇ ਕਰ ਦਿੰਦਾ, ਠੀਕ ਹੈ।
ਪਾਣੀ ਵਿੱਚ ਹੜ੍ਹਾਂ ਦੇ ਵਿੱਚ ਦੌਰਾਨ ਰਹੇ ਨੇ, ਕੈਪਰੀਆਂ ਪਾ ਕੇ ਰਹੇ ਨੇ, DC ਸਾਹਿਬ ਚਪਲਾਂ 'ਚ ਰਹੇ ਨੇ, ADC sir ਰਹੇ ਨੇ। ਪਰ ਸਾਡੀ ਬੇਨਤੀ ਵੀ ਸਾਨੂੰ ਬੜੀ ਪ੍ਰੋਬਲਮ ਆ ਗਈ ਹੈ। ਪਾਕਿਸਤਾਨ ਦਾ ਦਰਿਆ ਸਾਡੇ ਆਪਣੇ ਹਿੰਦੁਸਤਾਨ ਵਿੱਚ ਪੈ ਚੁੱਕਾ। ਅੱਜ ਤੁਸੀਂ ਮੌਕਾ ਵੇਖ ਕੇ ਜਾਓ, ਜਿੰਨੇ ਮਰਜ਼ੀ ਕਨੈਕਟ ਕਰੋ, ਸਾਡਾ ਤਾਰਾਂ ਨਾਲ ਬੰਨ ਵੱਜੇਗਾ ਤੇ ਅਸੀਂ ਜੀਵਨ ਹੋ ਸਕੇ ਨਹੀਂ ਬੰਨ ਸਾਡੀ।
ਨਹੀਂ, ਕਰਾਂਗੇ ਜੀ, ਉਹ ਕਰਾਂਗੇ ਅਸੀਂ ਫੈਸਲਾ। ਇਹ ਕਰਨਾ ਪੈਣਾ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਗੁੜੀਆ ਦਾ ਵਿਆਹ ਹੈ, ਕੋਈ ਨਹੀਂ, ਮੈਨੂੰ ਲਿਖ ਕੇ ਦੇ ਦੇ, ਮੈਂ ਕਿਸੇ ਤੋਂ ਤੇਰਾ ਕਰਾ ਦੇਣਾ ਸਾਰਾ।
ਕਦੋਂ ਦਾ?
ਤੁਹਾਨੂੰ ਕੋਈ ਬੰਦਾ ਦੇਊਂਗਾ ਮੈਂ ਜਿਹੜਾ ਸਾਰਾ ਵਿਆਹ ਕਰਾ ਦੇਗਾ ਜੀ, ਕੁੜੀ ਦਾ ਕਰਾ ਦਾਂਗੇ। ਆ ਨੋਟ ਕਰਾ ਦਿਓ, ਨੋਟ ਕਰਾ ਦਿਓ। ਫਰੀਦਕੋਟ ਚਲੇ ਜਾਓਗੇ ਤੁਸੀਂ, ਭੇਜ ਦਿਓ ਜੀ।
ਸਰ, ਇਸ ਤਰ੍ਹਾਂ
ਤੁਹਾਨੂੰ ਜਾਣ ਦਾ ਵੀ ਖਰਚਾ ਦੇ ਦਾਂਗੇ, ਠੀਕ ਹੈ? SDM ਦੀ ਡਿਊਟੀ ਲਾ ਦਿਓ।
ਆ ਜਾਓ।
ਮੇਰੀ ਬੇਨਤੀ ਸੁਣ ਲਓ, ਹੋ ਸਕਦਾ ਇਸ ਵੇਲੇ ਦਵਾਈ ਇੱਥੇ ਨਾ ਹੋਵੇ।
ਠੀਕ ਹੈ ਸਰ।
ਉਹ DMC ਦੇ ਡਾਕਟਰ ਬੈਠੇ, ਉਹਨਾਂ ਤੋਂ ਲਿਖਾ ਲਓ। ਕੱਲ ਨੂੰ ਸਿਵਲ ਹਸਪਤਾਲ ਜਾ ਜਿਓ। ਡਾਕਟਰ ਰੋਹਿਤ, ਹਾਂ, ਤੁਸੀਂ ਨਾ ਇਹਨਾਂ ਦੀ ਦਵਾਈ ਖਰੀਦ ਕੇ ਦੇਣੀ ਆ। ਆ ਖੜੇ ਡਾਕਟਰ ਸਾਹਿਬ। ਹੋ ਗਿਆ ਜੀ, ਆ ਹੋ ਗਿਆ ਜੀ, ਆ ਹੋ ਗਿਆ, ਆ ਹੋ ਗਿਆ। ਤੁਹਾਨੂੰ ਦਵਾਈ ਸਾਰੀ ਮਿਲੇਗੀ। ਨਹੀਂ ਨਹੀਂ, ਹਾਰਟ ਦੀ
ਦਵਾਈ ਲੋੜ ਹੈ, ਬਾਹਰੋਂ ਮੰਗਾਉਣੀ, ਮੰਗਾ ਕੇ ਦੇ ਦਿਓ।
ਖਰੀਦ ਕੇ ਦੇ ਦਿਓ ਉਹਨਾਂ ਨੂੰ, ਹਾਰਟ ਦੀ ਕੋਈ ਮੁੱਲ ਨਹੀਂ ਲੈਣੀ।
ਸਰ, ਇਹਨਾਂ ਦੇ ਹਸਬੈਂਡ ਹੈ ਜੀ ਸਾਡੇ ਪਿੰਡ ਦੇ, ਮੈਂ ਝੰਗੜ ਮੈਨੂੰ ਸਰਪੰਚ ਹਾਂ।
ਹਾਂ।
ਇਹਨਾਂ ਦੇ ਜੀ ਐਕਸੀਡੈਂਟ ਹੋਇਆ ਸੀ ਬੜਾ ਵੱਡਾ ਤੇ ਆਹ ਨਾ ਨਾੜ ਟੁੱਟ ਗਈ, ਆਹ ਸਾਰਾ ਡੈਡ ਹੈ ਥੱਲੇ ਜੀ।
ਬੋਡੀ ਜਿਹੜੀ ਹੈ ਨਾ।
ਤੇ ਜ਼ਮੀਨ ਵੀ ਇਹਨਾਂ ਸਾਰਿਆਂ ਵਿੱਚ ਇਹਨਾਂ ਬਹੁਤ ਆਦੀ ਸਾਰੀ ਵੇਚ।
ਉਹਨਾਂ ਨੂੰ ਪੈਨਸ਼ਨ ਲੱਗੀ ਆ ਉਹਨਾਂ ਨੂੰ?
ਹਾਂਜੀ।
ਉਹ ਲਵਾ ਦਿੰਦੇ ਇੱਕ ਤਾਂ ਇਮੀਡੀਏਟਲੀ ਉਹ ਲਵਾ ਦਿਓ ਜੀ, ਉਹਦਾ ਮੈਡੀਕਲ ਕਰਾ ਕੇ, ਇਹਨਾਂ ਦਾ ਮੈਡੀਕਲ ਕਰਾ ਕੇ ਪੈਨਸ਼ਨ ਲਵਾ ਦਿਓ। ਉਹ ਕੁਆਡਰੀਪਲੀਜੀਆ ਉਹਨੂੰ ਵੀ ਮਤਲਬ ਉਹ ਲਵਾ ਦਿਓ। ਇਹਨਾਂ ਦੀ ਹੋਰ ਜਿਹੜੀ ਮਦਦ ਚਾਹੀਦੀ ਹੈ ਉਹਨਾਂ ਨੂੰ ਕਰਾ ਦਿਓ। ਰੈੱਡ ਕਰਾਸ ਤੋਂ ਮੈਂ DC ਨੂੰ ਕਹਿ ਦਾਂਗਾ, ਹੋ ਜਾਏਗੀ ਮੈਡਮ ਤੁਹਾਡੇ ਕਮਰੇ ਦਾ। ਇਹ ਠੀਕ ਕਰਵਾ ਕੇ ਦੇਵਾਂਗੇ ਤੁਹਾਨੂੰ ਜੀ, ਹੁਣ ਪੱਕਾ ਪਾ ਕੇ ਦੇਵਾਂਗੇ ਤੁਹਾਨੂੰ ਹੁਣ ਪੱਕਾ। ਜੇ ਉੱਚਾ ਚੱਕਣਾ ਉੱਚਾ ਵੀ ਚੱਕ ਲਿਓ ਤੇ ਉਹਨੂੰ ਪੱਕਾ ਕਰ ਲਿਓ ਉਹਨੂੰ ਤਾਂ ਕਿ ਕੋਈ ਗੱਲ ਨਹੀਂ, ਇਹਨਾਂ ਦੀ 100% ਮਦਦ ਹੋਊਗੀ ਇਹੋ ਜਿਹੇ 100%, ਖਾਸ ਕਰਕੇ ਜਿਹੜਾ ਜਿਹਦੇ ਕੋਲੇ ਵਿਚਾਰੇ ਕੋਲ ਜ਼ਮੀਨ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਉਹਦੀ ਜ਼ਿਆਦਾ ਮਦਦ।
ਦਿਹਾੜੀ ਵਾਲੇ ਆਏ ਜੀ ਜਿਵੇਂ ਕੁਛ।
ਤਹਿਸੀਲਦਾਰ।
ਹਵਾ ਲੰਘਣ ਦੇ, ਹਵਾ ਇਹਦੇ। ਕਮਰਾ ਡਿੱਗਿਆ, ਬੰਦਾ ਨਹੀਂ ਘਰ ਵਾਲਾ, ਛੋਟੇ ਛੋਟੇ ਬੱਚੇ ਨੇ, ਸਮਾਨ ਮੇਰਾ ਕਿਸੇ ਦੇ ਘਰ ਪਿਆ ਹੈ।
ਇਹਨਾਂ ਦਾ ਜਿਹੜਾ ਆਪਾਂ ਗੱਲ ਕੀਤੀ ਸੀ ਨਾ, ਇਹਨਾਂ ਦਾ ਪਹਿਲਾਂ ਕਰਾਉਣਾ ਜੀ ਆਪਾਂ।
ਤਹਿਸੀਲਦਾਰ ਸਾਹਿਬ, ਇਹਨਾਂ ਦਾ ਕਮਰਾ ਡਿੱਗਿਆ ਪਿਆ, ਮੈਂ ਦੇਖ ਕੇ ਆਇਆ ਸਾਰਾ।
ਹਾਂਜੀ, ਹਾਂਜੀ।
ਤੇ ਇਹਨਾਂ ਦਾ ਨੋਟ ਕਰੋ, ਕਰਵਾ ਕੇ ਦਿਓ ਜਲਦੀ।
ਜਿਸ ਤਰ੍ਹਾਂ ਇੱਕ NGO ਸੀ ਨਾ ਉੱਥੇ, ਜਿਹੜੇ ਕਹਿ ਰਹੇ ਸੀ ਵੀ ਅਸੀਂ ਸ਼ੁਰੂ ਕਰਦੇ ਹਾਂ, ਇਮੀਡੀਏਟਲੀ ਸ਼ੁਰੂ ਕਰਾ ਦਿਓ।
ਮੈਂ ਤਹਿਸੀਲਦਾਰ ਨੂੰ ਦੱਸਿਆ।
ਉਹਨਾਂ ਨੇ ਪਰਲੇ ਪਾਸੇ ਬੰਨ੍ਹ ਲਾਤਾ, ਉਹਨਾਂ ਦਾ ਜਿਹੜਾ ਪਾਣੀ ਆ ਉਹ ਮਤਲਬ ਤਾਂ ਘਟੇਗਾ ਜੇ ਆਪਾਂ ਨੂੰ ਵੀ ਇੱਧਰੋਂ ਕੁਛ ਕਰਨਾ ਪਏਗਾ ਉਹਦਾ। ਤੇ ਇਹ ਜਿਹੜਾ ਤੁਹਾਡਾ ਇੱਥੇ ਫ਼ਾਜ਼ਿਲਕਾ ਦੇ ਵਿੱਚ ਕਿਹੜਾ ਬੰਦਾ ਜੀ, ਉਹ MLA ਨੂੰ ਕੰਟੈਕਟ ਕਰੇ ਤੇ ਮੌਕਾ ਜਾ ਕੇ ਦੇਖੇ। ਅਸੀਂ ਆਪਣੇ ਬੰਦੇ ਬਚਾਉਣੇ ਆ ਜੀ। ਤੇ ਇਹ ਦੱਸੋ ਵੀ ਝੰਗੜ ਭੈਣੀ ਹੈ, MLA Narendra ਸਾਹਿਬ ਨਾਲ ਜੀ ਆਪਣੇ ਫ਼ਾਜ਼ਿਲਕਾ ਦੇ, ਉਹ ਮੇਰੇ ਨਾਲ ਹੀ ਖੜ੍ਹੇ ਆ ਉਹ, ਇੱਥੇ ਸਾਰੀ ਸੰਗਤ ਇਕੱਠੀ ਹੋਈ। ਹਾਂ ਵੀ MLA ਨੂੰ ਕੰਟੈਕਟ ਕਰਨ ਤੇ ਉਹ ਐਕਸੀਅਨ ਆ ਕੇ ਦੇਖੇਗਾ ਜੀ।
ਠੀਕ ਹੈ ਸਰ।
ਓਕੇ, ਓਕੇ। ਹੁਣੇ ਜੀ ਉਹ ਦੇਖੋ, ਸੈਕਟਰੀ ਸਾਹਿਬ ਨੂੰ ਕਹਿ ਤਾ।
ਠੀਕ ਹੈ।
ਹਾਂ, ਕ੍ਰਿਸ਼ਨ ਕੁਮਾਰ ਹੈ ਜੀ।
ਰੋਬਿਨ ਜੀ ਨੇ।
ਕੋਈ ਹੈ ਨਹੀਂ ਕਰਕੇ ਬੱਚੇ ਛੋਟੇ ਆ। ਤੇ ਉਹਨੂੰ ਮਾਤਾ ਨੂੰ
ਅਸੀਂ ਮਤਲਬ ਉਹ 14 ਪਿੰਡਾਂ ਨੂੰ ਨਾ ਆ ਫਾਊਂਡੇਸ਼ਨ ਵੱਲੋਂ ਅਡਾਪਟ ਕੀਤਾ ਹੈ ਸਾਰੇ ਪਿੰਡਾਂ ਨੂੰ।
ਉਹਦੇ 'ਚ ਕੀ ਐਕਟੀਵਿਟੀ ਕਰ ਰਹੇ ਹੋ ਤੁਸੀਂ?
ਉਹਦੇ 'ਚ ਆਪਾਂ ਘਰ ਰੀਬਿਲਡ ਕਰਾ ਦਾਂਗੇ, ਜਿਹੜੇ ਛੱਤ ਟੁੱਟੀ ਹੋਈ ਹੈ ਜੇ, ਹੈ ਨਾ।
ਬਸ ਫਿਰ ਦੋ ਤਿੰਨ ਸੀਗੇ ਨਾ, ਤੁਸੀਂ ਇਮੀਡੀਏਟਲੀ ਮੈਡਮ, ਇਹਨਾਂ ਦੇ ਜੋਤੀ ਫਾਊਂਡੇਸ਼ਨ ਵੱਲੋਂ ਨਾ ਜੀ, ਜਿਹੜੇ ਮਾਤਾ ਸੀ, ਇੱਕ ਬਾਅਦ ਚ ਲੇਡੀ ਆਈ ਸੀ, ਇਹ ਇਮੀਡੀਏਟਲੀ ਉਹਨਾਂ ਦੀ ਛੱਤ ਰਿਪਲੇਸ ਕਰਾ ਦੇਣਗੇ ਇਮੀਡੀਏਟਲੀ।
ਇੱਕ ਆਪਾਂ ਸਕੂਲਸ ਨੂੰ ਦੁਬਾਰਾ ਰਿਵਾਈਵ ਕਰਾ ਕੇ ਜੀ, ਇੱਕ ਅਵੇਅਰਨੈਸ ਕੈਂਪੇਨ ਜਵਾਕਾਂ ਵਾਸਤੇ ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ।
ਇੱਕ ਤੁਸੀਂ ਇਹਦੇ ਨਾਲ ਮੈਂਟਲ ਹੈਲਥ ਦਾ ਕੋਈ ਲੋਕਾਂ ਨਾਲ ਜਿਵੇਂ ਰਾਬਤਾ, ਉਹਨਾਂ ਦੀ ਗੱਲ ਹੀ ਸੁਣ ਲਓ।
ਹਾਂਜੀ, ਉਹ ਟਰਾਮਾ ਜਿਹੜਾ ਆਫਟਰ ਡਿਸਟਰਕਸ਼ਨ ਟਰਾਮਾ ਤੇ Post traumatic stress ਸੀ, ਹਾਂਜੀ।
Post traumatic stress syndrome. ਹਾਂ, ਉਹਦੇ ਵਾਸਤੇ।
ਆਪਣੀ ਫਾਊਂਡੇਸ਼ਨ ਸਾਰੀ ਟੀਮ ਇਹਨਾਂ ਨੂੰ ਲਾ ਕੇ ਤੇ ਪਿੰਡਾਂ 'ਚ ਆਪਾਂ ਕਰ
ਇਹ ਕਰ ਲਓ ਮੈਡਮ, ਤਹਿਸੀਲਦਾਰ।
ਰੇਤੇ ਵਾਲੀ ਦਾ।
ਬਹੁਤ ਅੱਛਾ ਜੀ।
ਸੱਪ ਨਾਲ ਡੰਗਣ ਕਰਕੇ ਮੌਤ ਹੋ ਗਈ ਸੀ।
ਹਾਂਜੀ, ਉਹਨਾਂ ਦੇ ਦੋ ਬੱਚੇ ਹੀ ਆ ਉਹਨਾਂ ਦੇ, ਹੈ ਨਾ।
ਉਹਨਾਂ ਦੀ
ਉਹਨਾਂ ਦਾ ਘਰ ਥੋੜ੍ਹਾ ਜਿਹਾ ਆਪਾਂ ਚੱਲਦਾ ਕਰ ਦਈਏ।
ਉਹਨਾਂ ਦਾ ਇਮੀਡੀਏਟ ਹੈਲਪ ਕਰ ਦਿਓ, ਬਾਕੀ ਸਾਰਾ ਉਹਨਾਂ ਦਾ 4 ਲੱਖ ਵੀ ਆਏਗਾ, ਬਾਕੀ ਮਦਦ ਵੀ ਆਏਗੀ, ਬੱਚਿਆਂ ਨੂੰ 7500 ਮਿਲੇਗਾ।
ਉਹਨਾਂ ਦੇ ਅੱਜ ਹੀ ਸਰ। ਅੱਛਾ ਜੀ,
ਹਾਂ, 7500 ਮਿਲੇਗਾ, ਇਮੀਡੀਏਟਲੀ ਉਹਨਾਂ ਦਾ ਕਰ ਦਿਓ।
ਮੈਂ ਉਹਨਾਂ ਦੇ ਕਰ ਦਿੰਦਾ, ਠੀਕ ਹੈ।